ਮੇਰੀ ਗੱਲ ਸੁਣੋ, ਮੈਂ ਤੇ ਤੁਹਾਨੂੰ ਉਦੋਂ ਵੀ ਕਿਹਾ ਸੀ ਤੇ ਹੁਣ ਵੀ ਇਹ ਗੱਲ ਕਹਿਨੀ ਆ ਵੀ ਮੈਂ ਰੁਪਿੰਦਰ ਨੂੰ ਸਾਰੀ ਗੱਲ ਦੱਸੀ ਸੀ। ਮੈਂ ਉਹ ਤੋਂ 1 ਰੁਪਏ ਦਾ ਵੀ ਲੁਕਾ ਨਹੀਂ ਰੱਖਿਆ।
ਪਰ ਬਾਊ, ਗੱਲ ਦੇ ਵਿੱਚ ਤਾਂ ਨਹੀਂ ਆਵਾਂ ਨਾ, ਕਹਿਣ ਸੁਣਨ ਵਾਲਿਆਂ ਨੇ ਤਾਂ ਇਹੋ ਕਹਿਣਾ ਵਾ ਵੀ ਵਿਚੋਲਿਆਂ ਨੇ ਉਹਲਾ ਰੱਖਿਆ। ਮੈਂ ਤੁਹਾਨੂੰ ਇਸੇ ਕਰਕੇ ਕਹਿ
ਗੱਲ ਏਦਾਂ ਵਾ, ਹੁਣ ਮੈਨੂੰ ਨਹੀਂ ਪਤਾ ਕਿ ਵਿਚੋਲਿਆਂ ਨੇ ਤੁਹਾਡੇ ਨਾਲ ਗੱਲ ਕੀਤੀ ਸੀ ਜਾਂ ਨਹੀਂ ਕੀਤੀ ਸੀ। ਉਹਨਾਂ ਨੇ ਤੇ ਮੈਨੂੰ ਇਦਾਂ ਹੀ ਕਿਹਾ ਸੀ ਕਿ ਜੇ ਤੂੰ
ਚੱਲ ਕੋਈ ਗੱਲ ਨਹੀਂ ਸੰਦੀਪ, ਜੇ ਤੇਰਾ ਪੜਨ ਦਾ ਸ਼ੌਂਕ ਵਾ ਨਾ, ਤੇ ਮੈਂ ਮੰਮੀ ਨਾਲ ਗੱਲ ਕਰ ਲੈਣਾ। ਅਗਲੀ ਕਹਿੰਦੀ ਤੁਹਾਨੂੰ ਵਿਚੋਲਿਆਂ ਨੇ ਦੱਸਿਆ ਨਹੀਂ ਸੀ, ਮੇਰੀ ਪੜ੍ਹਾਈ ਅੱਧੀ ਕੰਪਲੀਟ ਹੋਈ ਆ ਤੇ ਪੂਰੀ ਕਰੋ ਜਿੱਦਾਂ ਮਰਜ਼ੀ। ਮੈਂ ਪੈਸੇ ਪੁੱਛੇ, ਪਤਾ ਕਿੰਨੇ ਲੱਗਣੇ ਆ? ਕਹਿੰਦੀ ਲੱਖ ਰੁਪਇਆ ਫੀਸ ਹੀ।
ਨਹੀਂ, ਲੱਖ ਰੁਪਈਆ ਆਂਦੀ ਲੱਗਣਾ ਵਾ, ਅਸੀਂ ਕਿੱਥੋਂ ਲੱਖ ਲਾ ਦੇਣਾ ਇਹਦੇ ਤੇ? ਆਹ ਤੇ ਨਵੀਂ ਗੱਲ ਹੀ ਆ, ਕੱਢ ਕੱਢ ਕੇ ਦਈ ਸਾਨੂੰ ਨਵੀਆਂ ਨਵੀਆਂ ਗੱਲਾਂ, ਕਦੀ ਕੁਛ ਕਦੀ ਕੁਛ। ਹੁਣ ਪੜ੍ਹਾਈ ਦਾ ਕੰਮ ਕਰ।
ਆ। ਉਹ ਤੇ ਚੰਗੇ ਭਲੇ ਮੰਨ ਗਏ ਸੀ ਕਿ ਚੱਲ ਕੋਈ ਗੱਲ ਨਹੀਂ, ਪੜ੍ਹਾ ਲਾਂਗੇ। ਉਹਨਾਂ ਨੂੰ ਵੀ ਪਤਾ ਵਾ ਕਿ ਨੌਕਰੀ ਕਰੂਗੀ, ਚੱਲ ਘਰ ਬਾਰ।
ਮੈਂ ਇਹ ਕਹਿਣਾ ਸੀ ਕਿ ਸੰਦੀਪ ਨੂੰ ਜਾਣਾ ਵਾ ਨਾ ਲੈਣ।
ਆਹੋ।
ਤੇ ਏਦਾਂ ਕਰੀਏ, ਆਪਾਂ ਦੋਵੇਂ ਜਾਣੇ ਚੱਲ ਜਾਂਦੇ ਆ।
ਜਦੋਂ ਤੈਨੂੰ ਲੈਣ ਆਏ ਸੀ ਉਦੋਂ।
ਮੈਨੂੰ ਤੇ ਇਹਨਾਂ ਮਾਂ ਪੁੱਤਾਂ ਦੀ ਸਮਝ ਨਹੀਂ ਆਉਣ ਡਈ। ਇੱਕੋ ਕੰਮ ਕਿਹਾ ਸੀ ਇਹਨਾਂ ਨੂੰ ਵਿਆਹ ਤੋਂ ਬਾਅਦ, ਤੇ ਉਹ ਵੀ ਨਹੀਂ ਮੈਨੂੰ ਲੱਗਦਾ ਇਹਨਾਂ ਨੇ ਪੂਰਾ ਕਰਨਾ। ਜੇ ਪੜ੍ਹਾਈ ਵੱਲੋਂ ਕਹਿ ਹੀ ਦਿੱਤਾ ਵਾ ਤੇ ਨਾ ਕੋਈ ਹਾਂ ਤੇ ਨਾ ਕੋਈ ਨਾ, ਕੋਈ ਜਵਾਬ ਹੀ ਨਹੀਂ ਦੇਣ ਡੇ। ਸ਼ਹਿਰੋਂ ਆ ਗਏ ਆ ਮਾਂ ਪੁੱਤ, ਪਤਾ ਨਹੀਂ ਕੀ ਸਲਾਹ ਕਰੀ ਜਾਣ ਡੇ ਆ, ਇੰਨਾ ਨਹੀਂ ਦੱਸਿਆ ਮੈਨੂੰ। ਕਦੋਂ ਦੀ ਮੈਂ ਪੁੱਛਣ ਡਈ ਆ ਕਿ ਦੱਸੋ ਮੈਨੂੰ ਸਲਾਹ ਕਰਕੇ, ਪੜਨ ਦੇਣਾ ਜਾਂ ਨਹੀਂ ਦੇਣਾ। ਕੀ ਕਰਾਂ ਹੁਣ? ਹੁਣ ਬਾਰ-ਬਾਰ ਪੁੱਛਦੀ ਵੀ ਚੰਗੀ ਨਹੀਂ ਲੱਗਦੀ। ਇਦਾਂ ਕਰਦੀ ਆ, ਮੰਮੀ ਵੱਲ ਨਾ ਜਾਵਾਂ, ਰਹਿਣ ਹੀ ਦਿੰਨੀ ਆ। ਆਪੇ ਮੰਮੀ ਦੱਸਣਗੇ ਨਾ ਕੁਝ ਨਾ ਕੁਝ। ਜੇ ਮੈਂ ਗਈ ਨਾ, ਐਵੇਂ ਫਿਰ ਗੱਲਾਂ ਡੈ ਪੈਣਾ ਕਰਨ ਇਹਨਾਂ ਨੇ, ਇਹਨੂੰ ਪੜਨ ਦੀ ਅੱਗ ਲੱਗੀ ਆ। ਹੁਣ ਪੜਨਾ ਤੇ ਹੈਗਾ ਹੀ ਆ। ਮੈਂ ਇਹਨਾਂ ਨਾਲ ਪਹਿਲਾਂ ਗੱਲ ਕੀਤੀ ਸੀ, ਉਦੋਂ ਮੈਂ ਮੰਮੀ ਨੂੰ ਸਮਝਾਇਆ ਸੀ ਕਿ ਪਹਿਲਾਂ ਗੱਲ ਕਰ ਲਓ ਇਹਨਾਂ ਨਾਲ ਕਿ ਕੁੜੀ ਨੇ ਪੜਨਾ ਵਾ। ਮੈਨੂੰ ਨਹੀਂ ਲੱਗਦਾ ਕਿ ਭਾਬੀ ਨੇ ਦੱਸਿਆ ਹੋਊਗਾ ਇਹਨਾਂ ਨੂੰ, ਤਾਂ ਹੀ ਇਹ ਜ਼ੋਰ ਨਹੀਂ ਪਾਉਣ ਡੇ, ਨਹੀਂ ਤਾਂ ਇਹਨਾਂ ਨੇ ਆਪੇ ਕਹਿ ਦੇਣਾ ਸੀ ਕੋਈ ਗੱਲ ਨਹੀਂ, ਪੜ੍ਹਾ ਲਾਂਗੇ। ਚੱਲ ਵੇਖਦੀ ਆ, ਹੋਰ ਉਡੀਕ ਲੈਨੀ ਆ 2-3 ਮਿੰਟ, ਜੇ ਤੇ ਆ ਜਾਣਗੇ ਠੀਕ ਆ, ਨਹੀਂ ਤੇ ਫਿਰ ਮੈਨੂੰ ਆਪ ਹੀ ਜਾਣਾ ਪੈਣਾ ਮੰਮੀ ਵੱਲ।
ਕੀ ਕਰਾਂ, ਮੈਨੂੰ ਤੇ ਜਦੋਂ ਦਾ ਮੁੰਡੇ ਨੇ ਦੱਸਿਆ, ਮੈਨੂੰ ਤੇ ਕਿਤੇ ਰਿੰਨਣਾ ਪਕਾਉਣਾ ਵੀ ਔਖਾ ਹੋ ਗਿਆ। ਕੀ ਕਰਾਂ, ਮੈਨੂੰ ਤੇ ਸੋਚ ਹੀ ਪੈ ਗਈ ਆ। ਦੱਸ, ਪੜ੍ਹਾਈਆਂ ਕਿਤੇ ਐਵੇਂ ਹੋ ਜਾਂਦੀਆਂ ਨੇ? ਕਿੱਥੋਂ ਇੰਨਾ ਖਰਚਾ ਅਸੀਂ ਕਰਨਾ ਵਾ? ਇਹ ਕੁੜੀ ਤੇ ਸੋਚਦੀ ਨਹੀਂ, ਆਪਣੇ ਘਰ ਵੱਲ ਵੇਖੇ। ਚਲੋ ਹੁਣ ਤੂੰ ਆ ਗਈ ਆ ਤੇ ਤੇਰਾ ਹੀ ਘਰ ਆ, ਤੇਰਾ ਹੀ ਸਭ ਕੁਛ ਆ। ਤੂੰ ਹੁਣ ਸੋਚ ਵੀ ਮੇਰਾ ਘਰ ਆ, ਮੈਂ ਕਾਹਨੂੰ ਇਸ ਘਰ ਨੂੰ ਬਰਬਾਦ ਕਰਾਂ, ਕਾਹਨੂੰ ਤੰਗ ਕਰਾਂ, ਮੈਂ ਆਪਣੇ ਸੱਸ ਨੂੰ ਤੰਗ ਕਰਾਂ ਜਾਂ ਘਰ ਵਾਲੇ ਨੂੰ ਤੰਗ ਕਰਾਂ। ਜੇ ਕੋਲ ਇਹਨਾਂ ਦੇ ਹੋਣ ਤੇ ਮੈਨੂੰ ਹਾਂ ਨਾ ਕਰ ਦਿੰਦੇ। ਜੇ ਸਾਡੇ ਕੋਲ ਨਹੀਂ ਤੇ ਤਾਂ ਹੀ ਅਸੀਂ ਨਾ ਕੀਤੀ ਆ।
ਹੁਣ ਮੁੰਡਾ ਕੀ ਕਰੇ ਵਿਚਾਰਾ? ਨਾ ਉਹ ਇਹਨੂੰ ਕਹਿਣ ਜੋਗਾ ਕੁਛ, ਨਾ ਉਹਦੇ ਆਖੇ ਲੱਗਦੀ ਹੈ, ਨਹੀਂ ਮੈਨੂੰ ਮੈਂ ਪੜ੍ਹਨਾ ਗਾੜੀ, ਮੈਂ ਪੜ੍ਹਨਾ। ਲੋਕਾਂ ਦੀਆਂ ਨੂੰਹਾਂ ਜਾਂਦੀਆਂ ਤੇ ਮੈਂ ਗੱਲਾਂ ਕਰਦੀ ਹਾਂ ਵੀ ਉਹ ਤੁਰੀਆਂ ਫਿਰਦੀਆਂ ਅੱਡਿਆਂ ਤੇ। ਤੇ ਜੇ ਅੱਜ ਇਹ ਜਾਏਗੀ ਤੇ ਮੈਨੂੰ ਨਾ ਲੋਕੀ ਕਰਨਗੇ, ਮੈਨੂੰ ਵੀ ਲੋਕਾਂ ਨੇ ਬਥੇਰੀਆਂ ਕਰਨੀਆਂ ਵੀ ਹੁਣ ਆਪਣੀ ਕਿੱਦਾਂ ਤੋਰ ਦਿੱਤੀ ਆ। ਤੇ ਨਾਲੇ ਸਾਡੇ 'ਚ ਪਹੁੰਚ ਹੀ ਨਹੀਂ ਪੜ੍ਹਾਉਣ ਦੀ, ਕਰੀਏ ਕੀ ਅਸੀਂ? ਪਹੁੰਚ ਹੋਵੇ ਤੇ ਚਲੋ ਬੰਦਾ ਕਰ ਹੀ ਲਏ ਕੁਛ ਨਾ ਕੁਛ। ਹੁਣ ਏਦਾਂ ਕਰਨੀ ਆ, ਮੁੰਡੇ ਨੇ ਤੇ ਮੈਨੂੰ ਦੱਸ ਦਿੱਤਾ ਵਾ, ਮੈਨੂੰ ਤੇ ਹੁਣ ਕੋਈ 75 ਲੱਗੀ ਹੈ, ਚੌਂਦਗੀ ਲੱਗੀ ਆ ਵੀ ਕਰਾਂਗੇ ਕੀ, ਵੇਖਨੀ ਆ, ਸਮਝਾ ਕੇ ਵੇਖਨੀ ਆ, ਜੇ ਸਮਝ ਜਾਏਗੀ ਤੇ ਪਿਆਰ ਨਾਲ ਸਮਝਾਉਣੀ ਆ ਵੀ ਪੁੱਤ ਸਾਡੇ 'ਚ ਪਹੁੰਚ ਹੈ ਨਹੀਂ ਓ, ਤੇ ਤੂੰ ਇਹ ਗੱਲ ਦਾ ਖਹਿੜਾ ਛੱਡ ਦੇ ਪੜ੍ਹਾਈ ਦਾ। ਤੇ ਹੁਣ ਕਰਕੇ ਵੇਖਨੀ ਆ ਗੱਲ ਉਹਦੇ ਨਾਲ, ਸਮਝਾਉਣੀ ਆ। ਪੁੱਤ ਬੈਠੀ ਆ?
ਹਾਂਜੀ ਮੰਮੀ, ਆ ਜਾਓ। ਮੈਂ ਵੀ ਤੁਹਾਡੇ ਵੱਲ ਹੀ ਚੱਲੀ ਸੀ ਓਦਾਂ।
ਹਾਂ, ਤੂੰ ਮੇਰੇ ਵੱਲ ਚੱਲੀ ਆ ਤੇ ਮੈਂ ਤੇਰੇ ਵੱਲ ਆ ਗਈ ਆ।
ਹਾਂਜੀ।
ਮੈਨੂੰ ਗੱਲ ਕੀਤੀ ਸੀ ਮੁੰਡੇ ਨੇ, ਗੱਲ ਕਰਨ ਡਿਆ ਸੀ ਤੇਰੀ ਪੜ੍ਹਾਈ ਵੱਲੋਂ, ਤੇ ਡਿਆ ਸੀ ਆਖਣ ਵੀ ਉਹ ਆਂਦੀ ਮੈਂ ਪੜ੍ਹਨਾ ਵਾ ਗਾੜੀ। ਤੇ ਮੈਂ ਉਹਦੇ ਕੋਲ ਸਾਰੀ ਗੱਲਬਾਤ ਲਈ ਸੁਣ, ਤੇ ਫਿਰ ਆਪਣੇ ਦਿਮਾਗ ਨਾਲ ਸੋਚਿਆ ਕਿ ਪੁੱਤ ਸਾਡੇ ਕੋਲ ਪਹੁੰਚ ਨਹੀਂ ਪੜ੍ਹਾਉਣ ਦੀ, ਇੰਨਾ ਖਰਚਾ ਅਸੀਂ ਕਿੱਥੋਂ ਲਾਉਣਾ ਵਾ। ਤੂੰ ਵੀ ਸਿਆਣੀ ਆ ਪੁੱਤ, ਹੁਣ ਤੇਰਾ ਹੀ ਘਰ, ਤੇਰਾ ਹੀ ਬਾਹਰ ਆ ਸਭ ਕੁਛ, ਤੇ ਤੂੰ ਹੁਣ ਇਹ ਪੜ੍ਹਾਈ ਦਾ ਖਹਿੜਾ ਛੱਡ ਦੇ ਤੇ ਆਪਣੇ ਆਰਾਮ ਨਾਲ ਪੁੱਤ ਘਰ ਰਹੋ। ਪੁੱਤ ਗੱਲ ਏਦਾਂ ਵਾ, ਤੂੰ ਤੇ ਕਹਿ ਦਿੱਤਾ ਨਾ ਮੈਂ ਪੜ੍ਹਨਾ ਵਾ, ਤੇ ਇੱਥੇ ਰਿਵਾਜ ਨੀ ਗਾ ਸਾਡੇ ਘਰ 'ਚ ਵੀ ਨੂੰਹਾਂ ਧੀਆਂ ਨੂੰ ਸਕੂਲਾਂ 'ਚ ਤੋਰੋ। ਤੂੰ ਅੱਜ ਸਕੂਲ 'ਚ ਤੈਨੂੰ ਘੱਲਾਂਗੇ, ਤੂੰ ਅੱਡਿਆਂ ਤੇ ਖਲੋਵੇਂਗੀ, ਬੱਸਾਂ ਤੇ ਚੜ੍ਹੇਂਗੀ, ਤੇ ਬੱਤੀ ਬੱਤਾਂ ਲੋਕਾਂ ਨੇ ਗੱਲਾਂ ਕਰਨੀਆਂ ਨੇ ਸਾਨੂੰ ਵੀ ਉਹ ਤੁਰੀ ਫਿਰਦੀ ਉਹ ਨੂੰਹ ਉਹਨਾਂ ਦੀ, ਬੱਸਾਂ ਤੇ ਚੜ੍ਹਦੀ ਫਿਰਦੀ ਆ। ਤੈਨੂੰ ਪਤਾ ਜ਼ਮਾਨਾ ਨਹੀਂ ਚੰਗਾ, ਤੇ ਦੁਨੀਆ ਗੱਲਾਂ ਕਰਨੋਂ ਭੈੜੀ ਨਹੀਂ ਪੈਂਦੀ। ਕੋਈ ਗੱਲ ਨਹੀਂ, ਕਿਤੇ ਸਮਾਂ ਆਏਗਾ, ਮਹਾਰਾਜ ਲਿਆਏਗਾ ਟਾਈਮ, ਤੇ ਫਿਰ ਵੇਖਾਂਗੇ। ਜੇ ਤੈਨੂੰ ਪੜ੍ਹਨ ਦਾ ਵੀ ਆ ਤੇ ਚਲੋ ਪੜ੍ਹਾ ਦਾਂਗੇ, ਪਰ ਇਹ ਆ ਵੀ ਹੁਣ ਵੇਖ ਤੇ ਸਹੀ, ਸਮਾਂ ਤੇ ਆ ਲੈਣ ਦੇ ਪੁੱਤ। ਅਜੇ ਤੂੰ ਨਵੀਂ ਸਮੀ ਆ, ਅਜੇ ਗੱਲ ਨਹੀਂ ਬਣਦੀ, ਥੋੜਾ ਜਿਹਾ ਟਾਈਮ ਪੈ ਲੈਣ ਦੇ ਵਿੱਚ, ਫਿਰ ਵੇਖਾਂ ਵਿਚਾਰਾਂਗੇ। ਚੰਗਾ?
ਮੰਮੀ, ਸੋਚਣਾ ਵਿਚਾਰਨਾ ਕੀ ਆ? ਜਿਹੜੀ ਮੈਂ ਪਹਿਲਾਂ ਪੜ੍ਹਾਈ ਕੀਤੀ ਆ, ਉਹ ਤੇ ਫਿਰ ਖੂਹ 'ਚ ਪੈ ਗਈ ਨਾ। ਤੁਸੀਂ ਲੋਕਾਂ ਵੱਲ ਨਾ ਜਾਓ, ਲੋਕਾਂ ਨੇ ਤੇ ਗੱਲਾਂ ਕਰਨੀਆਂ ਹੀ ਹੁੰਦੀਆਂ ਵਾ। ਅੱਜ ਕੱਲ ਕੌਣ ਸਿਖਾਉਂਦਾ ਵਾ ਕਿਸੇ ਦਾ ਧੀ ਪੁੱਤ ਪੜ੍ਹੇ, ਨੌਕਰੀ ਤੇ ਲੱਗੇ? ਤੁਸੀਂ ਨਾ ਪਹਿਲੀਆਂ ਗੱਲਾਂ ਛੱਡ ਦਿਓ, ਅੱਜ ਦੇ ਜ਼ਮਾਨੇ ਵਿੱਚ ਆਓ, ਕੁੜੀਆਂ ਕਿੱਥੋਂ ਤੱਕ ਪਹੁੰਚ ਗਈਆਂ ਵਾ। ਮੈਂ ਤੇ ਸਿਰਫ ਤੁਹਾਨੂੰ ਪੜ੍ਹਨ ਵਾਸਤੇ ਕਹਿਣ ਡਈ ਆ, ਨਾਲੇ ਤੁਹਾਡੇ ਘਰ ਦਾ ਹੀ ਸੋਚਣ ਡਈ ਆ ਕਿ ਚੱਲ ਮੈਨੂੰ ਕਿਤੇ ਜੌਬ ਮਿਲ ਜੂਗੀ, ਆਪਣਾ ਵੀ ਘਰ ਬਣ ਜੂਗਾ, ਮੇਰੀਆਂ ਵੀ ਰੀਝਾਂ ਪੂਰੀਆਂ ਹੋਣਗੀਆਂ, ਤੁਹਾਡੀਆਂ ਵੀ ਰੀਝਾਂ ਪੂਰੀਆਂ ਕਰੂੰਗੀ ਮੈਂ। ਤੁਸੀਂ ਸਾਰੀ ਉਮਰ ਇਦਾਂ ਹੀ ਕੱਟੋਗੇ?
ਧੀਏ, ਗੱਲ ਏਦਾਂ ਵਾ ਭਈ ਹੈ ਤੇ ਤੇਰੀ ਗੱਲ ਚਲੋ ਸੱਚੀ ਆ, ਮੈਂ ਮੰਨ ਲੈਨੀ ਇਸ ਗੱਲ ਨੂੰ ਭਈ ਪੜ੍ਹਾਈ ਜਿਹੜੀ ਆ ਚਲੋ ਬੜੀ ਚੰਗੀ ਚੀਜ਼ ਆ, ਪਰ ਹੁਣ ਗੱਲ ਏਦਾਂ ਵਾ ਭਈ ਅਜੇ ਕੋਈ ਟਾਈਮ ਪਾ ਕੇ ਵੇਖਾਂਗੇ, ਅਜੇ ਨਹੀਂ ਗੱਲ ਬਣਨੀ।
ਮੰਮੀ, ਪਹਿਲਾਂ ਤਾਂ ਤੁਸੀਂ ਕਹਿੰਦੇ ਸੀ ਕਿ ਕੋਈ ਗੱਲ ਨਹੀਂ, ਪੜ੍ਹਾਵਾਂਗੇ। ਵਿਚੋਲਿਆਂ ਨੇ ਤੁਹਾਨੂੰ ਇਹੋ ਹੀ ਕਿਹਾ ਸੀ ਕਿ ਮੁੰਡੇ ਵਾਲੇ ਮੰਨ ਗਏ ਆ।
ਪੜ੍ਹਾਉਣਗੇ ਤੈਨੂੰ ਅੱਗੇ, ਜਿੱਦਾਂ ਵੀ ਤੂੰ ਕਹੇਂਗੀ ਨਾ ਉਦਾਂ ਹੀ ਕਰਨਗੇ ਉਹ। ਤੇ ਹੁਣ ਤੁਹਾਨੂੰ ਕੀ ਹੋ ਗਿਆ ਵਾ?
ਵਿਚੋਲਿਆਂ ਨੇ ਸਾਨੂੰ ਕੋਈ ਪੜ੍ਹਾਈ ਦੀ ਗੱਲ ਦੱਸੀ ਨਹੀਂ ਵੀ ਕੁੜੀ ਨੇ ਗਾੜੀ ਪੜ੍ਹਨਾ ਵਾ ਜਾਂ ਤੁਸੀਂ ਪੜ੍ਹਾਉਣਾ ਵਾ ਜਾਂ ਕਿੱਦਾਂ ਕਰਨਾ। ਸਾਡੇ ਨਾਲ ਕੋਈ ਗੱਲ ਨਹੀਂ ਪੁੱਤ ਹੋਈ ਇਹੋ ਜਿਹੀ, ਤੇ ਨਾ ਹੀ ਹਾਂ ਕੀਤੀ ਆ ਤੇ ਨਾ ਸਾਨੂੰ ਉਹਨਾਂ ਕਿਹਾ ਪੜ੍ਹਾਉਣ ਵੱਲੋਂ। ਪੜ੍ਹਾਈ ਦੀ ਤਾਂ ਗੱਲ ਸਾਡੇ ਨਾਲ ਹੋਈ ਨਹੀਂ ਕੋਈ ਵਿਚੋਲਿਆਂ ਨਾਲ।
ਚਲੋ ਮੰਮੀ, ਜੇ ਨਹੀਂ ਗੱਲ ਹੋਈ ਤੇ ਤੁਸੀਂ ਪੜ੍ਹਾ ਲਓ ਹਾਂ, ਕੀ ਹੋ ਚੱਲਿਆ ਵਾ?
ਪੁੱਤ ਹੁਣ ਤੂੰ ਤੇ ਖਹਿੜੇ ਪੈ ਗਈ ਇਸ ਗੱਲ ਦੇ। ਤੈਨੂੰ ਮੈਂ ਜਿਹੜੀ ਗੱਲ ਸਮਝਾਉਣ ਡਈ ਆ ਵੀ ਕੋਈ ਗੱਲ ਨਹੀਂ, ਖਲੋ ਜਾ ਜਰਾ ਕੁ, ਵੇਖ ਸੁਣ ਲੈਣ ਦੇ ਸਾਨੂੰ ਤੇ ਫੇਰ ਵੇਖਾਂਗੇ।
ਜੇ ਬਹੁਤੀ ਗੱਲ ਵਾ, ਤੁਸੀਂ ਕਹਿੰਦੇ ਆ ਨਾ ਬੱਸ 'ਚ ਜਾਣਾ ਪਿਆ ਕਰਨਾ ਵਾ, ਕੋਈ ਗੱਲ ਨਹੀਂ, ਆਪੇ ਛੱਡ ਆਇਆ ਕਰਨਗੇ ਤੇ ਲੈ ਆਇਆ ਕਰਨਗੇ, ਨਾ ਲੋਕੀ ਗੱਲਾਂ ਕਰਨਗੇ। ਲੋਕਾਂ ਨੂੰ ਇਹ ਤੇ ਹੋਊਗਾ ਨਾ ਕਿ ਘਰ ਵਾਲਾ ਹੀ ਗਿਆ ਵਾ ਛੱਡਣ, ਘਰ ਵਾਲਾ ਹੀ ਲੈ ਕੇ ਆਉਂਦਾ ਵਾ, ਕਿਸੇ ਦੇ ਨਾਲ ਨਾ ਹੁੰਦੀ।
ਚਲੋ ਉਹ ਤੇ ਗੱਲ ਠੀਕ ਆ ਤੇਰੀ, ਮੰਨਨੀ ਆ ਮੈਂ ਗੱਲ ਨੂੰ, ਪਰ ਮੈਂ ਤੈਨੂੰ ਆਖਣ ਡਈ ਆ ਵੀ ਪੁੱਤ ਥੋੜਾ ਜਿਹਾ ਟਾਈਮ ਖਲੋ ਜਾ ਜਰਾ ਕੁ, ਫਿਰ ਵੇਖਨੇ ਆ ਕਿੱਦਾਂ ਕਰਨਾ ਵਾ।
ਮੰਮੀ, ਤੁਸੀਂ ਤੇ ਹਾਂ ਗੱਲ ਕਰੀ ਜਾਣ ਡੇ ਆ, ਫਿਰ ਮੇਰੀ ਪੜ੍ਹਾਈ ਪਿੱਛੇ ਪੈ ਜਾਣੀ ਆ, ਉਹਦਾ ਮੈਂ ਕੀ ਕਰੂੰਗੀ?
ਨਹੀਂ,
ਦੁਬਾਰਾ ਫੇਰ ਪੜ੍ਹਾਓਗੇ, ਦੁਬਾਰਾ ਖਰਚਾ ਨਹੀਂ ਆਉਣਾ?
ਕਿੰਨੀ ਕੁ ਪੜ੍ਹਾਈ ਪਿੱਛੇ ਪੈ ਚੱਲੀ ਆ, ਕਿਤੇ ਨੀ ਪਿੱਛੇ ਪੈਂਦੀ ਪੜ੍ਹਾਈ।
ਤੁਸੀਂ ਮੰਮੀ ਕਹੋਗੇ ਸਾਲ ਰੁਕ ਜਾ, 2 ਸਾਲ ਰੁਕ ਜਾ, ਏਦਾਂ ਤੁਸੀਂ ਦਿਨ ਲੰਘਾ ਦੇਣੇ ਆ।
ਚਲੋ 2 ਸਾਲ ਤੇ ਨਹੀਂ ਅਸੀਂ ਵੀ ਕਹਿੰਦੇ, ਕੀ ਪਤਾ ਮਹਾਰਾਜ ਗੇਤਾ ਗੇਤਾ ਹੀ ਸਾਰਾ ਕੰਮ ਚੰਗਾ ਸੈੱਟ ਹੋ ਜੇ, ਇਹ ਕਿਹੜੀ ਗੱਲ ਵਾ। 2 ਸਾਲਾਂ ਦੀ ਕੋਈ ਜ਼ਰੂਰੀ ਥੋੜੀ ਵੀ 2 ਸਾਲ ਹੀ ਪਾਉਣੇ ਨੇ।
ਮੰਮੀ, ਮੁੱਕਦੀ ਗੱਲ ਇਹ ਆ, ਤੁਸੀਂ ਨਹੀਂ ਮੰਨਣਾ ਨਾ, ਲਾਰੇ ਲਾਈ ਜਾਣ ਡੇ ਤੁਸੀਂ, ਕੋਈ ਗੱਲ ਨਹੀਂ ਪੜ੍ਹਾਵਾਂਗੇ ਪੜ੍ਹਾਵਾਂਗੇ, ਪੜ੍ਹਾਉਣਾ ਕਦੋਂ ਆ?
ਪੁੱਤ ਜੇ ਤੈਨੂੰ ਇੰਨੀ ਪੜ੍ਹਾਈ ਦੀ ਲੋੜ ਸੀ ਨਾ ਜ਼ਿਆਦਾ, ਤੇ ਫਿਰ ਤੂੰ ਪੜ੍ਹ ਕੇ ਵਿਆਹ ਕਰਾਉਣਾ ਸੀ।
ਤੇ ਮੰਮੀ, ਅਸੀਂ ਤੇ ਗੱਲ ਕੀਤੀ ਸੀ ਵਿਚੋਲਿਆਂ ਨਾਲ ਤੇ ਵਿਚੋਲਿਆਂ ਨੇ ਸਾਨੂੰ ਹਾਂ ਕੀਤੀ ਆ, ਨਹੀਂ ਤੇ ਮੈਨੂੰ ਕੀ ਲੋੜ ਪਈ ਸੀ ਵਿਆਹ ਕਰਾਉਣ ਦੀ?
ਸਾਨੂੰ ਨੀ ਵਿਚੋਲਿਆਂ ਨੇ ਪੁੱਛਿਆ ਵੀ ਤੁਸੀਂ ਉਹ ਕੁੜੀ ਨੇ ਪੜ੍ਹਨਾ ਵਾ, ਤੁਸੀਂ ਪੜ੍ਹਾਓਗੇ ਕਿ ਨਾ ਪੜ੍ਹਾਓਗੇ। ਸਾਡੇ ਨਾਲ ਤਾਂ ਗੱਲ ਹੀ ਨੀ ਕੀਤੀ ਵਿਚੋਲਿਆਂ ਨੇ।
ਇਹ ਗੱਲ ਦਾ ਨਹੀਂ ਮੰਮੀ ਹੁਣ ਮੈਨੂੰ ਪਤਾ ਗੱਲ ਕੀਤੀ ਹੈ ਜਾਂ ਨਹੀਂ ਕੀਤੀ।
ਜੇ ਸਾਡੇ ਨਾਲ ਗੱਲ ਕਰਦੇ ਤੇ ਸਾਡੀ ਮਰਜ਼ੀ ਹੁੰਦੀ ਤੇ ਅਸੀਂ ਮੰਨਦੇ, ਮਰਜ਼ੀ ਹੁੰਦੀ ਤੇ ਨਾ ਮੰਨਦੇ, ਵਿਆਹ ਕਰਦੇ ਨਾ ਕਰਦੇ। ਹੁਣ ਅਸੀਂ ਆਪਣਾ ਘਰ ਵੀ ਵੇਖਣਾ, ਆਪਣਾ ਇੱਜ਼ਤ ਪਤ ਵੀ ਵੇਖਣੀ, ਸਭ ਕੁਛ ਕਰਨਾ। ਹੁਣ ਇਹ ਥੋੜਾ ਵੀ ਵਿਚੋਲੇ ਝੂਠ ਸੱਚ ਬੋਲ ਕੇ ਤੈਨੂੰ ਕਹਿ ਤਾ ਵੀ ਉਹ ਆਂਦੇ ਪੜ੍ਹਾਵਾਂਗੇ, ਅਸੀਂ ਤੇ ਕਿਹਾ ਹੀ ਨਹੀਂ ਪੜ੍ਹਾਵਾਂਗੇ।
ਮੰਮੀ, ਮੈਨੂੰ ਨਹੀਂ ਪਤਾ ਹੈਗਾ, ਮੈਂ ਪੜ੍ਹਨ ਜਾਇਆ ਕਰਨਾ ਵਾ, ਮੇਰੀ ਪੜ੍ਹਾਈ ਖਰਾਬ ਹੋਣ ਡਈ ਆ। ਮੈਂ ਅੱਗੇ ਬਾਰੇ ਸੋਚਣਾ ਨਹੀਂ ਹੈਗਾ ਕੁਛ?
ਤੇ ਫਿਰ ਏਦਾਂ ਕਰ ਫਿਰ ਆਪਣੇ
ਜਿੱਦਾਂ ਤੁਸੀਂ ਉਮਰ ਕੱਟ ਲਈ ਆ, ਤੁਹਾਡਾ ਕੀ ਇਰਾਦਾ ਮੈਂ ਵੀ ਏਦਾਂ ਹੀ ਉਮਰ ਕੱਢ ਲਾਂ?
ਫਿਰ
ਤੁਹਾਡੇ ਤੇ ਦਿਨ ਲੰਘ ਗਏ ਆ, ਮੇਰੇ ਕੋਲ ਨਹੀਂ ਇਹ ਦਿਨ ਕੱਟੇ ਜਾਣੇ।
ਇਹ ਸਦਾ ਦਿਨ ਏਦਾਂ ਦੇ ਤੇ ਨਹੀਂ ਰਹਿੰਦੇ ਹੁੰਦੇ ਪੁੱਤ, ਦਿਨ ਮੁੜ ਪੈਂਦੇ ਹੁੰਦੇ ਨੇ। ਕੋਈ ਜ਼ਰੂਰੀ ਤੇ ਨਹੀਂ ਵੀ ਪੜ੍ਹ ਕੇ ਦਿਨ ਮੁੜਨੇ ਨੇ। ਜੇ ਮਹਾਰਾਜ ਨੇ ਮੋੜਨੇ ਆ, ਦਿਨ ਚੰਗੇ ਲਿਆਉਣੇ ਆ ਤੇ ਚੰਗੇ ਉਹਨੇ ਵਾਹਿਗੁਰੂ ਨੇ ਲਿਆ ਹੀ ਦੇਣੇ ਆ। ਇਹ ਕਿਹੜੀ ਗੱਲ ਆ?
ਮੰਮੀ, ਤੁਹਾਡੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ ਵਾ?
ਮੁੰਡਾ ਲੱਗੂਗਾ ਕੰਮ ਤੇ ਤੇ ਆਪੇ ਦਿਨ ਮੁੜ ਪੈਣਗੇ, ਆਪੇ ਨੌਕਰੀ ਤੇ ਜਾਇਆ ਕਰੂਗਾ। ਤੂੰ ਅਰਮਾਨ ਨਾਲ ਬਹਿ, ਮੁੰਡਾ ਲੱਗਦਾ ਕੰਮ ਤੇ ਉਹ ਆਪੇ ਕਮਾ ਕੇ ਲਿਆਏਗਾ ਤੇ ਸਭ ਕੁਛ ਹੀ ਹੋ ਜਾਏਗਾ। ਤੇ ਤੂੰ ਏਦਾਂ ਨਾ ਕਰ, ਏਦਾਂ ਨੀ ਪੁੱਤ ਕਰੀਦਾ ਹੁੰਦਾ।
ਨਾ ਮੰਮੀ ਤੁਸੀਂ ਮੁੰਡੇ ਨੂੰ ਘਲਾਉਣਾ ਵਾ ਤੇ ਨਾ ਮੈਨੂੰ ਪੜਨ ਦੇਣ ਡੇ ਆ। ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ ਇਹਨਾਂ ਨੇ ਕਰਨਾ ਕੀ ਆ। ਉਹੋ ਜਿਹੀ ਮੇਰੀ ਮਾਂ ਵਾ ਜਿਹਨੇ ਫਟਾਫਟ ਵਿਆਹ ਕਰ ਦਿੱਤਾ ਵਾ।
ਮੇਰੀ ਗੱਲ ਸੁਣੋ।
ਹਾਂਜੀ।
ਮੈਂ ਤੁਹਾਡੇ ਨਾਲ ਮਾੜੀ ਜਿਹੀ ਗੱਲ ਕੀਤੀ ਸੀ ਕਿ ਮੈਂ ਪੜ੍ਹਨਾ ਵਾ, ਤੁਸੀਂ ਮੰਮੀ ਦੇ ਕੰਨਾਂ ਵਿੱਚ ਕੱਢ ਦਿੱਤੀ ਗੱਲ। ਮੰਮੀ ਮੇਰੇ ਵੱਲ ਆਏ ਸੀ, ਕਹਿਣ ਡੇ ਨਹੀਂ ਪੜਾਉਣਾ। ਤੇ ਮੇਰੀ ਸੁਣ ਲਓ ਗੱਲ, ਮੈਂ ਵਾਂ ਪੜ੍ਹਨਾ, ਜਿਹੜੀ ਸਿੱਧੀ ਗੱਲ ਵਾ। ਮੇਰੇ ਕੋਲ ਨਹੀਂ ਆਹ ਦਿਨ ਕੱਟੇ ਜਾਣੇ। ਤੁਸੀਂ ਤੇ ਕੱਟ ਲਏ ਆ ਨਾ ਦਿਨ, ਜਾਂ ਤੁਸੀਂ ਕੰਮ ਤੇ ਲੱਗ ਜਾਓ ਕਿਤੇ ਫਿਰ।
ਸੰਦੀਪ, ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ। ਮੈਨੂੰ ਇਹ ਦੱਸ, ਤੈਨੂੰ ਕੱਪੜਾ ਨਹੀਂ ਮਿਲਦਾ ਜਾਂ ਰੋਟੀ ਨਹੀਂ ਮਿਲਦੀ, ਕੀ ਨਹੀਂ ਮਿਲਦਾ? ਐਵੇਂ ਮੂੰਹ ਚੁੱਕ ਕੇ ਗੱਲ ਪੈ ਗਈ ਆ ਕੇ। ਜੇ ਮੰਮੀ ਨੇ ਕਹਿ ਹੀ ਦਿੱਤਾ ਵਾ, ਕਿੱਡੀ ਕੀ ਗੱਲ ਵਾ? ਨਹੀਂ ਜਾਣਾ ਤਾਂ ਨਹੀਂ ਜਾਣਾ ਫਿਰ। ਸਾਡੇ ਕੋਲ ਨਹੀਂ ਭਰਾਇਆ ਜਾਣਾ, ਠੀਕ ਹੈ ਨਾ? ਆਪਾਂ ਇੰਨੇ ਜੋਗੇ ਹੈ ਨਹੀਂ ਆ।
ਜੇ ਹਾਂ ਗੱਲ ਵਾ ਨਾ, ਤੇ ਫਿਰ ਮੇਰਾ ਵੀ ਫੈਸਲਾ ਸੁਣ ਲਓ। ਜੇ ਤੁਸੀਂ ਨਹੀਂ ਪੜ੍ਹਾ ਸਕਦੇ ਨਾ, ਤੇ ਮੰਮੀ ਹੁਣਾਂ ਨੂੰ ਮੈਂ ਫੋਨ ਕਰ ਦਿੰਨੀ ਆ, ਆਪੇ ਮੇਰਾ ਖਰਚਾ ਚੁੱਕ ਲੈਣਗੇ, ਨਾਲੇ ਤੁਹਾਨੂੰ ਵੀ ਸ਼ਰਮ ਆਊਗੀ। ਮੰਮੀ ਕਹਿਣ ਡੇ ਸੀ ਨਾ ਤੈਨੂੰ ਕੱਲੀ ਨੂੰ ਬੱਸ ਤੇ ਜਾਣਾ ਪੈਣਾ ਵਾ। ਅੱਗੇ ਵੀ ਤੇ ਕੁਆਰੀ ਹੁੰਦੀ ਜਾਂਦੀ ਰਹੀ ਆ, ਅੱਗੇ ਨਹੀਂ ਮੈਨੂੰ ਕੋਈ ਖਾ ਗਿਆ, ਹੁਣ ਹੀ ਖਾਣਾ ਕਿਸੇ ਨੇ। ਜੇ ਆਹ ਗੱਲ ਵਾ ਨਾ, ਤੁਸੀਂ ਛੱਡ ਕੇ ਆਇਆ ਕਰੋਗੇ ਤੇ ਤੁਸੀਂ ਲੈ ਕੇ ਆਇਆ ਕਰੋਗੇ।
ਸੰਦੀਪ, ਮੇਰੇ ਕੋਲ ਨਹੀਂ ਇੰਨਾ ਟਾਈਮ ਹੈਗਾ, ਠੀਕ ਹੈ ਨਾ? ਮੈਂ ਡੰਗਰਾਂ ਦਾ ਵੀ ਵੇਖਣਾ ਵਾ ਤੇ ਪੈਲੀ ਬੰਨੇ ਦਾ ਵੀ ਵੇਖਣਾ ਵਾ। ਜੇ ਤੂੰ ਕਵੇਂ ਨਾ ਮੈਨੂੰ ਲੈ ਕੇ ਵੀ ਆਵੇ, ਛੱਡ ਕੇ ਵੀ ਆਵੇ, ਇਹ ਗੱਲ ਝੂਠੀ ਆ।
ਕੋਈ ਗੱਲ ਨਹੀਂ, ਮੈਂ ਆਪੇ ਚੱਲ ਜਾ ਕਰੂੰਗੀ ਬੱਸ ਤੇ। ਲੋਕੀ ਕਿਹੜਾ ਬੱਸ ਤੇ ਨਹੀਂ ਜਾਂਦੇ? ਲੋਕਾਂ ਦੀਆਂ ਕੁੜੀਆਂ ਬਾਹਰ ਤੱਕ ਚੱਲ ਜਾਂਦੀਆਂ ਵਾ ਕੱਲੀਆਂ, ਤੇ ਮੈਨੂੰ ਕੀ ਗੱਲ ਆ, ਮੈਂ ਤੇ ਇੱਥੋਂ ਤੱਕ ਹੀ ਜਾਣਾ ਵਾ।
ਸੰਦੀਪ, ਕਿਤੇ ਨਹੀਂ ਭੇਜਣਾ, ਠੀਕ ਹੈ ਨਾ? ਜੇ ਮੰਮੀ ਨੇ ਮਨਾ ਕਰਤਾ ਵਾ ਨਾ, ਫਿਰ ਕਿਤੇ ਨਹੀਂ ਜਾਣਾ।
ਨਾ ਤੁਸੀਂ ਕੰਮ ਕਰਨਾ ਵਾ ਤੇ ਨਾ ਮੈਨੂੰ ਕਰਨ ਦੇਣਾ ਵਾ। ਤੁਸੀਂ ਤੇ ਜ਼ਿੰਦਗੀ ਇਦਾਂ ਕੱਢ ਲਈ ਆ।
ਉਹ ਕੰਮ ਕਰ ਨਹੀਂ ਡਏ ਆ, ਘਰ ਵਿਹਲੇ ਬੈਠੇ ਆਪਾਂ? ਡੰਗਰ ਵੀ ਰੱਖੇ ਆ, ਪੈਲੀ ਬੰਨਾ ਵੀ ਸਾਂਭਣ ਡਿਆ, ਠੀਕ ਹੈ ਨਾ? ਸਾਰੇ ਕੰਮ ਕਰ ਨਹੀਂ ਡਏ ਆ, ਘਰ ਵਿਹਲੇ ਨਹੀਂ ਆ ਬੈਠੇ ਆਪਾਂ।
ਕਾਹਦਾ ਕੰਮ ਕਰਨ ਡੇ ਤੁਸੀਂ? ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਡੀ। ਡੰਗਰਾਂ ਦਾ ਕੋਈ ਕੰਮ ਵਾ? ਸਾਰਾ ਦਿਨ ਐਵੇਂ ਮਰਦੇ ਰਹਿੰਦੇ ਆ।
ਸੰਦੀਪ, ਡੰਗਰਾਂ ਦਾ ਕੰਮ ਕਿਉਂ ਨਹੀਂ ਆ? ਜਿਹਨੇ ਕਰਨਾ ਹੋਏ ਨਾ, ਬਥੇਰਾ ਵਾ ਇੱਥੇ, ਠੀਕ ਹੈ ਨਾ?
ਬਥੇਰਾ ਵਾ।
ਤੁਹਾਡੇ ਘਰ ਡੰਗਰ ਨਹੀਂ ਰੱਖੇ?
ਤੇ ਕੀ ਬਣਾ ਲਿਆ ਡੰਗਰਾਂ ਦੇ ਸਿਰ ਤੋਂ? ਕੁਝ ਬਣਾਇਆ ਵਾ?
ਉਹ ਰੋਟੀ ਪਾਣੀ ਚੱਲਣ ਡਿਆ ਨਾ, ਰੋਟੀ ਪਾਣੀ ਮਿਲ ਡਿਆ ਵਾ ਨਾ। ਉਹੋ ਜਿਹੀ ਸਾਡੀ ਮਾਤਾ ਵਾ ਜਿਹਨੇ ਤੈਨੂੰ ਕੰਮ ਨਹੀਂ ਲਾਇਆ। ਵਿਹਲਾ ਮਨ ਸ਼ੈਤਾਨ ਦਾ ਘਰ ਬਸ।
ਸਗੋਂ ਇਹ ਨਹੀਂ ਕਹਿੰਦੇ ਕਿ ਚੱਲ ਕੋਈ ਗੱਲ ਨਹੀਂ, ਜੇ ਤੇਰਾ ਪੜਨ ਦਾ ਮਨ ਵਾ ਤੇ ਪੜ੍ਹ ਲਾ। ਅੱਗਿਓਂ ਹੋਰ ਹੀ ਗੱਲਾਂ ਸੁਣਾਉਣ ਡੇ ਆ। ਜੇ ਹਾਂ ਗੱਲ ਵਾ ਨਾ, ਕੋਈ ਗੱਲ ਨਹੀਂ, ਮੈਂ ਵੀ ਫਿਰ ਪੜ੍ਹ ਕੇ ਦੱਸੂਗੀ। ਇਹ ਤੇ ਹੁਣ ਮੰਨਣ ਨਹੀਂ ਡੇ, ਹੁਣ ਮੈਂ ਕੀ ਕਰਾਂ? ਮੰਮੀ ਨੂੰ ਦੱਸਾਂ ਜਾਂ ਨਾ ਦੱਸਾਂ? ਜੇ ਮੰਮੀ ਨੂੰ ਦੱਸਿਆ ਤੇ ਗੱਲ ਵੱਧ ਜਾਣੀ ਆ। ਏਦਾਂ ਕਰਦੀ ਆ, ਚੱਲ ਮੰਮੀ ਦਾ ਹਾਲ ਚਾਲ ਤੇ ਪੁੱਛਾਂ, ਰਹਿਣ ਦਿੰਨੀ ਆ, ਨਾ ਦੱਸੂਗੀ, ਹੋਰ ਕੀ ਕਰਨਾ ਫਿਰ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ, ਹੋਰ ਪੁੱਤ ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ, ਮੈਂ ਵੀ ਠੀਕ ਠਾਕ, ਹੋਰ ਘਰ ਪਰਿਵਾਰ ਠੀਕ ਠਾਕ ਆ?
ਹਾਂਜੀ ਹਾਂਜੀ ਵਧੀਆ। ਕੀ ਕਰਨ ਡੇ?
ਕੁਛ ਵੀ ਨਹੀਂ।
ਕੰਮ ਕੁਮ ਕਰਕੇ ਵਿਹਲੀ ਹੋਈ ਸੀ।
ਅੱਛਾ ਅੱਛਾ, ਕਰਨ
ਚੰਗਾ ਹੋ ਗਿਆ ਤੇਰਾ ਫੋਨ ਆ ਗਿਆ, ਮੇਰਾ ਦਿਲ ਕਰਨ ਡਿਆ ਸੀ ਤੇਰੇ ਨਾਲ ਗੱਲ ਕਰਨ।
ਅੱਛਾ ਅੱਛਾ, ਕਰਨ ਠੀਕ ਆ?
ਹਾਂ, ਠੀਕ ਠਾਕ, ਵਧੀਆ ਬਾਊ।
ਠੀਕ ਹੈ, ਠੀਕ ਆ।
ਹਾਂ, ਹੋਰ ਤੂੰ ਸੁਣਾ ਕੀ ਕਰਨ ਡਈ ਆ?
ਹਾਂ, ਕੁਝ ਨੀ ਮੰਮੀ, ਵਿਹਲੀ ਬੈਠੀ।
ਅੱਛਾ ਅੱਛਾ, ਵਿਹਲੀ ਬੈਠੀ ਆ।
ਹਜੇ ਮੰਮੀ ਕੰਮ ਤੇ ਲਾਉਣ ਨੀ ਡਏ ਤੇ ਕੀ ਕਰਾਂ ਮੈਂ?
ਚੱਲ ਕੋਈ ਗੱਲ ਨੀ, ਲਾ ਲੈਣਗੇ। ਉਹ ਵੀ ਤੇਰੀ ਮੰਮੀ ਨੂੰ ਹੁਣਾ ਵੀ ਨਵੀਂ ਸਵੀਂ ਆ, ਚੱਲ ਚਾਰ ਦਿਨ ਏਦਾਂ ਲੰਘ ਹੀ ਜਾਣ।
ਮੈਂ ਤਾਂ ਬਥੇਰਾ ਜ਼ੋਰ ਲਾਉਣ ਡਈ ਸੀ, ਪਰ ਹੈ ਨੀ ਮੰਨਣ ਡੇ ਉਹ।
ਅੱਛਾ। ਚੱਲ ਕੋਈ ਗੱਲ ਨੀ ਪੁੱਤ, ਲਾ ਲੈਣਗੇ। ਤੂੰ ਕਹਿਣਾ ਸੀ ਨਾ ਵੀ ਮੰਮੀ ਮੇਰਾ ਟਾਈਮ ਨੀ ਲੰਘਦਾ ਵਿਹਲੀ ਦਾ।
ਮੈਂ ਤੇ ਮੰਮੀ ਕਿਹਾ ਬਥੇਰਾ ਇਹਨਾਂ ਨੂੰ, ਕਹਿੰਦੇ ਕੰਮ ਕਿਤੇ ਕਿੰਨਾ ਕੁ ਵਾ, ਚਾਰ ਫੁਲਕੇ ਹੀ ਲਾਉਣੇ ਹੁੰਦੇ ਆ।
ਹਾਂ। ਚੱਲ ਪੁੱਤ, ਤੇਰੀਆਂ ਚਾਰ ਰੀਝਾਂ ਬਥੇਰੀਆਂ ਕਰਦੇ ਆ।
ਹਾਂਜੀ ਹਾਂਜੀ, ਨਹੀਂ ਨਹੀਂ, ਮੇਰੀ ਤੇ ਹਰ ਇੱਕ ਰੀਝ ਪੂਰੀ ਹੋਣ ਡਈ ਆ। ਨਾਲੇ ਮੰਮੀ ਮੈਂ ਤੁਹਾਨੂੰ ਦੱਸਣਾ ਸੀ, ਮੈਂ ਨਾ ਵਾਲ ਰਿਬੋਂਡਿੰਗ ਕਰਵਾ ਲਏ ਆ।
ਅੱਛਾ। ਅੱਛਾ, ਕਰਵਾ ਲਏ ਆ?
ਹਾਂਜੀ।
ਚੱਲ ਵਧੀਆ ਕੀਤਾ, ਤੇਰੀ ਨਾ ਬੜੇ ਚਿਰ ਦੀ ਰੀਝ ਸੀ। ਇੱਥੇ ਤਾਂ ਭਰਾਵਾਂ ਨੇ ਕਰਾਉਣ ਨਾ ਦਿੱਤੇ, ਆਂਦੇ ਹੁੰਦੇ ਸੀ ਸੰਦੀਪ ਅਸੀਂ ਨਾ ਕੁਆਰੀ ਹੁੰਦੀ ਨੂੰ ਇਹ ਕੰਮ ਨੀ ਕਰਨ ਦੇਣਾ। ਚੱਲ ਤੇਰੀ ਵੀ ਰੀਝ ਪੂਰੀ ਹੋ ਗਈ।
ਮੰਮੀ ਮੈਂ ਤੇ ਅੱਧੀ ਜ਼ਬਾਨ ਨਾਲ ਕਿਹਾ ਸੀ, ਉਸੇ ਵੇਲੇ ਲੈ ਕੇ ਤੁਰ ਪਏ।
ਚੱਲ ਆ ਤੇ ਵਧੀਆ ਕੀਤਾ। ਤੇ ਮੇਰੀ ਗੱਲ ਸੁਣ, ਪੜ੍ਹਾਈ ਦੀ ਗੱਲ ਕੀਤੀ ਆ, ਪਿੱਛੇ ਹੀ ਨਾ ਰਹਿ ਜੇ ਤੇਰੀ ਪੜ੍ਹਾਈ ਹੁਣ।
ਹਾਂਜੀ। ਮੰਮੀ ਤੁਸੀਂ ਕਰਿਓ ਹਾਂ ਗੱਲ। ਸਿੰਮੀ ਦਾ ਵੀ ਇੱਕ ਦਿਨ ਮੈਨੂੰ ਫੋਨ ਆਇਆ ਸੀ।
ਅੱਛਾ।
ਤੇ ਉਹ ਵੀ ਡਈ ਸੀ ਕਹਿਣ ਕਿ ਤੇਰੀ ਪੜ੍ਹਾਈ ਪਿੱਛੇ ਪੈਣ ਡਈ ਆ।
ਅੱਛਾ। ਕੋਈ ਗੱਲ ਨੀ, ਮੇਰਾ ਇਰਾਦਾ ਸੀ ਤੈਨੂੰ ਲੈ ਹੀ ਜਾਂਦੇ ਤੇ ਬਾਅਦ ਵਿੱਚ ਹੀ ਗੱਲ ਕਰਦੇ।
ਮੈਂ ਵੀ ਇਹੋ ਸੋਚਣ ਡਈ ਸੀ ਮੰਮੀ, ਚਾਰ ਕੁ ਦਿਨ ਇੱਥੇ ਰਹਿ ਜਾਂਦੀ ਤੇ ਬਾਅਦ ਚ ਹੀ ਆਉਂਦੀ।
ਅੱਛਾ। ਹਾਂ, ਚੱਲ ਠੀਕ ਆ, ਕੋਈ ਗੱਲ ਨੀ, ਮੈਂ ਤੈਨੂੰ ਕਰਦੀ ਆ ਬਾਅਦ ਚ ਫੋਨ, ਡੈਡੀ ਤੇਰਾ ਆਵਾਜ਼ਾਂ ਮਾਰਨ ਡੇ ਲੱਗਦਾ।
ਹਾਂਜੀ, ਚਲੋ ਠੀਕ ਆ ਮੰਮੀ।
ਹਾਂ, ਠੀਕ ਆ ਪੁੱਤ।
ਠੀਕ ਠੀਕ। ਮੰਮੀ ਨੂੰ ਤੇ ਗੱਲ ਮੈਂ ਗੋਲ-ਮੋਲ ਕਰ ਦਿੱਤੀ ਆ, ਕੀ ਕਰਾਂ ਮੈਂ, ਕੁਝ ਸਮਝ ਨਹੀਂ ਆਉਣ ਡਈ। ਚੱਲ ਵੇਖੀ ਜਾਊਗੀ ਜੋ ਹੋਊਗਾ, ਕੀ ਕਰਨਾ ਫਿਰ।
ਠੀਕ ਆ ਪੁੱਤ, ਚੰਗਾ। ਲੈ ਦੱਸ, ਕਹਿਣ ਡਈ ਵਾਲ ਠੀਕ ਕਰਵਾ ਕੇ ਆਈ ਆ। ਚੱਲ ਚੰਗਾ, ਕੁੜੀਆਂ ਨੂੰ ਰੀਝ ਹੁੰਦੀ ਆ ਕਿ।
ਮੰਮੀ ਫੋਨ ਕਿਹਦਾ ਆਉਂਦਿਆ ਸੀ?
ਫੋਨ ਕਿਹਦਾ ਆਉਣਾ ਵਾ, ਸੰਦੀਪ ਡਈ ਹੀ ਕਰਨ।
ਉਦਾਂ ਹੀ?
ਆਹੋ, ਠੀਕ ਠਾਕ ਰਾਜੀ ਬਾਜੀ ਆ, ਦੱਸਣ ਡਈ ਸੀਗੀ ਵੀ ਵਾਲਾਂ ਨੂੰ ਕਰਾ ਕੇ ਲਿਆਈ ਆ ਮੈਂ ਸਿੱਧੇ ਜੇ।
ਅੱਛਾ।
ਇੱਥੇ ਵੀ ਕਿੰਨਾ ਕਹਿੰਦੀ ਹੁੰਦੀ ਸੀ ਵੀ ਮੈਂ ਕਰਵਾਉਣੇ ਆ ਕਰਵਾਉਣੇ ਆ, ਤੇ ਲਵਲੀ ਤੇ ਕਰਨ ਉਹਦੇ ਦੁਆਲੇ ਰਹਿੰਦੇ ਹੁੰਦੇ ਸੀ ਵੀ ਆਪਣੇ ਘਰ ਜਾ ਕੇ ਜੋ ਮਰਜ਼ੀ ਕਰੀ, ਇੱਥੇ ਨੀ ਗੇ ਅਸੀਂ ਕਰਵਾ ਕੇ ਦੇਣੇ।
ਅੱਛਾ।
ਚੱਲ ਕੁੜੀਆਂ ਨੂੰ ਸੌ ਰੀਝ ਚਾਅ ਹੁੰਦਾ ਵਾ, ਤਾਂ ਹੁਣ ਕਰਵਾਤੇ ਹੋਣਗੇ ਤੇ ਘਰ ਵਾਲੇ ਨੇ ਜਾਂ ਸੱਸ ਨੇ।
ਚਲੋ ਵਧੀਆ ਗੱਲ ਵਾ, ਅਗਲੇ ਨੇ ਰੀਝਾਂ ਪੂਰੀਆਂ ਕਰਨੀਆਂ ਹੀ ਆ। ਤਾਂ ਹੀ ਤੇ ਮੈਂ ਤੁਹਾਨੂੰ ਕਹਿੰਦੀ ਸੀ ਕਿ ਚਲੋ ਕੁੜੀ ਆਪਣੇ ਘਰ ਸੌਖੀ ਆ। ਹੁਣ ਵੇਖ ਲਓ, ਵੇਖਣ ਤੋਂ ਪਤਾ ਲੱਗਣ ਡਿਆ ਨਾ, ਹੁਣ ਜਿਹੜੀ ਕੋਈ ਚੀਜ਼ ਕਹਿੰਦੀ ਉਸੇ ਵੇਲੇ ਮਿਲਦੀ ਆ ਨਾ।
ਚੱਲ ਪੁੱਤ, ਇਹੋ ਹੀ ਹੁੰਦਾ ਵਾ, ਲੈ ਕੇ ਦੇਣਗੇ, ਆਪਣੇ ਘਰ ਸੌਖੀ ਹੋਊ।
ਉਹੋ ਹੀ ਨਾ।
ਸਾਨੂੰ ਵੀ ਸੁੱਖ ਦਾ ਸਾਹ ਆਊਗਾ ਵੀ ਚੱਲ ਸਾਡੀ ਧੀ ਆਪਣੇ ਘਰ ਬੜੀ ਵਧੀਆ ਵਾ।
ਤਾਂ ਹੀ ਤੇ ਨਾ ਇੰਨਾ ਖਿਆਲ ਨੀਗਾ ਕਰੀਦਾ ਹੈਗਾ, ਨਹੀਂ ਤੇ ਉਦਾਂ ਐਵੇਂ ਕੁੜੀਆਂ ਵੱਲ ਧਿਆਨ ਨਹੀਂ ਰਹਿੰਦਾ 24 ਘੰਟੇ ਕਿ ਪਤਾ ਨਹੀਂ ਵੀ ਕਿੱਦਾਂ ਆਪਣੇ ਘਰ ਰਹਿਣ ਦੀ ਚਾਹੇ ਕਿੱਦਾਂ ਵਾ। ਚਲੋ ਆਪਣੇ ਘਰ ਹੈ ਵਧੀਆ ਵਾ ਤੇ ਚਲੋ ਆਪਣਾ ਵੀ ਧਿਆਨ ਹਟਿਆ ਰਹਿੰਦਾ ਵਾ।
ਉਹ ਗੱਲ ਤੇ ਹੈ ਵਾ। ਉਹ ਨਿਆਣੀ ਵਿਚਾਰੀ ਕਹਿਣ ਡਈ ਸੀ ਵੀ ਮੈਨੂੰ ਆਣ ਕੇ ਤੇ ਲੈ ਜਾਓ, 4 ਦਿਨ ਮੈਂ ਵੀ ਘੁੰਮ ਫਿਰ ਜਾਊਂਗੀ, ਤੇ ਮੈਂ ਤੁਹਾਡੇ ਵੱਲ ਹੀ ਵੇਖਣ ਡਈ ਆ ਵੀ ਤੁਹਾਡਾ ਕਦੋਂ ਟਾਈਮ ਆ। ਜੇ ਮੈਂ ਕਿਹਾ ਸੀ ਵੀ ਤੇਰੀ ਮੰਮੀ ਦੀ ਖਬਰ ਲੈ ਆਉਂਦੀ ਆ, ਤੁਸੀਂ ਤਾਂ ਨੀ ਮੈਨੂੰ ਕੋਈ ਦੱਸਿਆ। ਤੂੰ ਆਨੀ ਹੈ ਮੈਂ ਰਹਿਣ ਜਾਣਾ ਵਾ। ਵੇਖ ਪੁੱਤ, ਜਦੋਂ ਵਿਆਹੇ ਜਾਈਏ ਨਾ, ਸਿਆਣੇ ਬਣੀਦਾ ਹੁੰਦਾ ਵਾ, ਆਪਣੇ ਘਰ ਵੱਲ ਵੇਖੀਦਾ ਹੁੰਦਾ ਵਾ। ਪਹਿਲਾਂ ਉਹਦੇ ਸਗਨ ਵਿਹਾਰ ਸਾਰੇ ਕਰ ਆਈਏ ਤੇ ਮੁੜ ਕੇ ਜਾ ਕੇ ਤੇ ਤੂੰ ਰਹਿ ਆਈ। ਮੇਰੇ ਵੱਲੋਂ ਮਹੀਨਾ ਰਹਿ ਆਵੀਂ। ਅੱਗੇ ਵੀ ਤਾਂ ਟਿੱਕੀਆਂ ਮੈਂ ਚਾਰ ਲਾਉਂਦੀ ਹਾਂ ਤੇ ਹੁਣ ਵੀ ਮੈਂ ਲਾ ਦੂੰਗੀ।
ਮੈਂ ਤੇ ਮੰਮੀ ਕਹਿਣ ਦੀ ਆਂ। ਮੈਂ ਤਾਂ ਸਗੋਂ ਇਹਨਾਂ ਨਾਲ ਵੀ ਕੱਲ ਸਲਾਹ ਕੀਤੀ, ਮੈਂ ਕਿਹਾ ਵੀ ਕਿੱਦਾਂ ਕਰਨਾ ਵਾ, ਕੁੜੀ ਨੂੰ ਲੈਣ ਜਾਣਾ ਵਾ, ਕਿੱਦਾਂ ਕਰੀਏ? ਤੇ ਗਾੜੀ ਇਹਨਾਂ ਨੇ ਵੀ ਹਾਂ ਨਾਲ ਕੋਈ ਜਵਾਬ ਨਹੀਂ ਦਿੱਤਾ ਤੇ ਮੈਂ ਵੀ ਫਿਰ ਗਾੜੀਓਂ ਚੁੱਪ ਕਰ ਗਈ ਆ। ਜੇ ਪਿੰਡ ਜਾਣ ਦੀ ਗੱਲ ਵਾ ਤੇ ਪਿੰਡ ਕਿਹੜਾ ਮੈਂ ਤੁਰੀ ਆ, ਮੈਂ ਸਿਰਫ ਗੱਲ ਹੀ ਕੀਤੀ ਸੀ ਇਹਨਾਂ ਦੇ ਨਾਲ, ਤਾਂ ਕਰਕੇ ਮੈਂ ਕਿਹਾ ਸੀ। ਤੇ ਕੋਈ ਨਹੀਂ, ਤੁਸੀਂ ਕੱਲ ਨੂੰ ਚਲੋ ਕੁੜੀ ਨੂੰ ਲੈਣ ਜੇ ਜਾਣਾ ਵਾ ਤੇ।
ਆਹੋ, ਹੁਣ ਪੁੱਤ ਖਾਲੀ ਹੱਥ ਕਿੱਦਾਂ ਚੱਲ ਜਾਣਾ ਵਾ? ਹੁਣ 100 ਚੀਜ਼ ਲੈ ਕੇ ਤੇ ਫੇਰ ਜਾਣਾ ਪੈਣਾ ਵਾ, ਪਹਿਲੀ ਵਾਰ ਧੀ ਦੇ ਘਰ ਜਾਣਾ ਵਾ।
ਚਲੋ ਉਹ ਤੇ ਜੋ ਦੇਣਾ ਉਹ ਤੇ ਲਿਆਉਣਾ ਹੀ ਪੈਣਾ ਵਾ। ਉਹ ਤੁਸੀਂ ਏਦਾਂ ਕਰੋ, ਜਾ ਕੇ ਤੇ ਲੈ ਆਓ ਸ਼ਹਿਰੋਂ, ਪੁੱਛ ਲਓ ਡੈਡੀ ਨੂੰ, ਜਾ ਕੇ ਲੈ ਆਓ ਸਮਾਨ ਜਿਹੜਾ ਲਿਆਉਣਾ ਵਾ।
ਕੋਈ ਗੱਲ ਨਹੀਂ, ਕਰਦੀ ਆ ਤੇਰੇ ਡੈਡੀ ਦੇ ਨਾਲ ਸਲਾਹ।
ਆਹੋ।
ਤੇ ਤੂੰ ਨਹੀਂ ਜਾਣਾ ਆਪਣੀ ਮੰਮੀ ਦੀ ਖਬਰ ਲੈਣ? ਤੂੰ ਲੈ ਆ ਜਾ ਕੇ ਸਾ ਦੇਣ ਤੇ ਕੋਈ ਗੱਲ ਨਹੀਂ, ਮੁੜ ਕੇ ਰਹਿਣ ਚੱਲ ਜੀ।
ਉਹ ਮੰਮੀ ਹੁਣ ਨੀਗਾ ਸਾਡੇ ਕੋਲ ਜਾਇਆ ਜਾਣਾ, ਸਿੱਧੀ ਗੱਲ ਵਾ। ਹੁਣ ਪਹਿਲਾਂ ਜਿਹੜਾ ਉੱਧਰ ਦਾ ਕੰਮ ਕਰਨ ਵਾਲਾ ਉਹ ਪਹਿਲਾਂ ਕਰ ਲਓ ਹਾਂ। ਨਾਲੇ ਉਹ ਪਤਾ ਨਹੀਂ ਖਰੇ ਉਧਰ ਮਾਮਾ ਨੀਗਾ ਠੀਕ ਹੈਗਾ, ਮੰਮੀ ਉਧਰ ਗਈ ਹੈ ਜਰਾ ਕੁ। ਉਹ ਹੁਣ ਪਤਾ ਨੀ ਉਹਨੇ ਕਿੱਦਣ ਆਉਣਾ ਵਾ, ਫਿਰ ਜਾਵਾਂਗੇ ਬਾਅਦ ਚ।
ਤੇ ਮੰਮੀ ਤੇਰੀ ਤਾਂ ਆਪ ਨਹੀਂ ਠੀਕ, ਤੇ ਉਹ ਗਾੜੀ ਮਾਮੇ ਦਾ ਪਤਾ ਲੈਣ ਚੱਲ ਗਈ ਆ।
ਹੈ ਤਾਂ ਸਹੀ ਹੈ, ਪਰ ਹੁਣ ਜੋ ਭੈਣ ਭਰਾ ਗਾੜੀ ਨਾ ਠੀਕ ਹੋਈ ਜਾਣਾ ਤਾਂ ਪੈਂਦਾ ਹੀ ਹੈ। ਦਵਾਈ ਦਾਰੂ ਖਾ ਕੇ ਤੁਰੇ ਰਹਿੰਦੇ, ਹੁਣ ਕੀ ਕਰਨਾ ਵਾ? ਹੁਣ ਮੰਜੇ ਤੇ ਜੇ ਬੰਦਾ ਆਖੇ ਤਾਂ ਮੰਜੇ ਤੇ ਤਾਂ ਪਿਆ ਨੀਗਾ ਜਾਂਦਾ ਹੈਗਾ ਇੰਨਾ ਚਿਰ। ਤੇ ਡਾਕਟਰ ਨੇ ਦਵਾਈ ਦਿੱਤੀ ਆ, ਉਹ ਵਿਚਾਰੇ ਖਾ ਲੈਂਦੇ ਆ, ਤੁਰ ਪੈਂਦੇ ਆ। ਹੁਣ ਤੁਹਾਨੂੰ ਪਤਾ ਵਾ ਮਾਮਾ ਵਾ, ਹੁਣ ਭੈਣ ਨੂੰ ਫਿਰ ਦੁੱਖ ਤੇ ਲੱਗਦਾ ਹੀ ਆ। ਉਹ ਵੀ ਹੁਣ ਵਿਚਾਰੀ ਗਈ ਆ ਪਤਾ ਲੈਣ, ਪਤਾ ਨਹੀਂ ਹੁਣ ਕਿੰਨੇ ਦਿਨ ਹੀ ਆਉਂਦੀ ਆ ਉੱਥੋਂ, ਹੈ ਵੀ ਦੂਰ ਹੀ ਆ, ਟਾਈਮ ਲੱਗ ਜਾਣਾ ਉਹਨਾਂ ਨੂੰ। ਤੁਸੀਂ ਜਿਹੜਾ ਇੱਧਰ ਦਾ ਕੰਮ ਕਰਨ ਵਾਲਾ ਉਹ ਤੁਸੀਂ ਕਰੋ, ਉੱਧਰ ਦੀ ਵੇਖੀ ਜਾਊ ਜਦੋਂ ਜਾਵਾਂਗੇ।
ਪੁੱਤ, ਉਧਰ ਦੇ ਸਗਨ ਵਿਹਾਰ ਦਾ ਵੀ ਤੈਨੂੰ ਪਤਾ ਹੀ ਆ ਵੀ ਕੀ ਬਣਦਾ। ਹੁਣ ਲੀੜਾ ਕੱਪੜਾ ਵੀ ਤਿੰਨਾਂ ਜਾਣਿਆਂ ਦਾ ਚਾਹੀਦਾ ਵਾ, ਨਾਲ ਭਾਜੀ ਭੁੱਜੀ ਵੀ ਚਾਹੀਦੀ ਆ। ਇਹਨਾਂ ਨੂੰ ਤਾਂ ਮੈਂ ਕਹਿਣ ਡਈ ਹਾਂ ਵੀ ਜਾ ਕੇ ਤਾਂ ਉੱਥੇ ਕਹਿ ਆਓ। ਪਿੰਡ ਇੱਥੇ ਕਿੱਥੇ ਬੁੜੀਆਂ ਇਕੱਠੀਆਂ ਕਰਦੀਆਂ ਫਿਰਾਂਗੇ? ਕਿਸੇ ਨੇ ਕਹਿਣਾ ਮੇਰਾ ਟਾਈਮ ਨੀ ਗਾ ਹੈਗਾ, ਕਿਸੇ ਨੇ ਕਹਿਣਾ ਮੈਂ ਵਾਂਢੇ ਜਾਣਾ ਵਾ, ਕਿਸੇ ਨੇ ਕੁਝ ਕਹਿਣਾ ਵਾ। ਉੱਥੇ ਇਹ ਬਣੀ ਹੋਊਗੀ, ਡੱਬੇ 'ਚ ਪਵਾਵਾਂਗੇ ਤੇ ਤੁਰ ਪਾਂਗੇ। ਠੀਕ ਹੈ ਨਹੀਂ? ਕੱਪੜੇ ਜੇ ਤੁਸੀਂ ਜਾਣਾ ਦੋਵਾਂ ਜਾਣਿਆਂ, ਤੁਸੀਂ ਜਾ ਕੇ ਬਣਾ ਲਿਆਓ। ਹੁਣ ਪਹਿਲੀ ਵਾਰਾਂ ਤੇ ਇੰਨਾ ਕੁ ਕਰਨਾ ਹੀ ਪੈਣਾ ਵਾ। ਮੁੜ ਕੇ ਤੇ ਚੱਲ ਗਏ, ਆਪਣੀ ਧੀ ਭੈਣ ਨੂੰ ਪਿਆਰ ਦਿੱਤਾ ਜਾਂ ਉਹ ਇੱਥੇ ਆਈ ਤੇ ਪਿਆਰ ਦਿੱਤਾ ਤਾਂ ਕੋਈ ਗੱਲ ਹੀ ਨੀ ਗੀ।
ਚਲੋ ਕੋਈ ਨਹੀਂ ਆ, ਜਿਹੜਾ ਵੀ ਲੀੜਾ ਕੱਪੜਾ ਬਣਾਉਣਾ ਵਾ ਨਾ ਤੁਸੀਂ ਕਹਿੰਦੇ ਆ, ਤੇ ਜੇ ਤਾਂ ਤੁਸੀਂ ਜਾਣਾ ਵਾ ਠੀਕ ਆ, ਜੇ ਨਹੀਂ ਨਾ ਤੇ ਆਪਾਂ ਦੋਵੇਂ ਜਣੇ ਚੱਲ ਜਾਂਦੇ ਆ ਤੇ ਜਾ ਕੇ ਤੇ ਲੈ ਆਉਂਦੇ ਜਿਹੜੇ ਸੂਟ ਲਿਆਉਣੇ ਇੱਕ ਦੋ।
ਚੱਲ ਤੁਸੀਂ ਚੱਲ ਜਾਓ, ਅਸੀਂ ਜਾ ਕੇ ਕੀ ਕਰਨਾ, ਮੈਂ ਘਰ ਦਾ ਕੰਮ ਧੰਦਾ ਵੇਹਨੀ ਆ, ਤੂੰ ਤਾਂ ਲਵਲੀ ਚੱਲ ਜਿਓ ਫਿਰ।
ਕੋਈ ਨਹੀਂ, ਆਪਾਂ ਲੈ ਆਉਂਦੇ ਆ ਜਾ ਕੇ, ਤੇ ਬਾਕੀ ਕੋਈ ਨਹੀਂ ਕਰ ਲਓ ਸਲਾਹ, ਜੇ ਸਵੇਰੇ ਜਾਣਾ ਸਵੇਰੇ ਫਿਰ ਜਾ ਕੇ ਤੇ ਲੈ ਆਓ ਤੇ ਕਰ ਦੋ ਫੋਨ ਉਹਨਾਂ ਨੂੰ।
ਚੱਲ ਕੋਈ ਨਹੀਂ, ਤੇਰੇ ਡੈਡੀ ਨਾਲ ਕਰ ਲੈਣੀ ਸਲਾਹ, ਜਿੱਦਣ ਕਹਿਣਗੇ ਉਦਣ ਚੱਲ ਜਾਂਗੇ। ਹੁਣ ਗਾੜੀ ਸੰਦੀਪ ਨੂੰ ਵੀ ਪੁੱਛਣਾ ਪੈਣਾ ਵੀ ਕਿੱਦਣ ਆਈਏ।
ਚੱਲ ਵੇਖ ਲਓ। ਕੋਈ ਗੱਲ ਨਹੀਂ, ਦੱਸ ਦਿਓ ਤੁਸੀਂ ਉਹਨਾਂ ਨੂੰ, ਇਹ ਤਾਂ ਅਗਲਿਆਂ ਨੂੰ ਪਤਾ ਹੋਊਗਾ ਤੇ ਫਿਰ ਹੀ ਆ।
ਆਹ ਕੋਈ ਨੀ, ਮੈਂ ਦੱਸ ਦਿੰਨੀ ਆ, ਤੇ ਮੈਂ ਸਬਜ਼ੀ ਰੱਖੀ ਉੱਤੇ, ਤੂੰ ਵੇਖ ਲੈ ਫਿਰ ਮੇਰੀ ਧੀ।
ਆਹ ਚੱਲ ਕੋਈ ਗੱਲ ਨਹੀਂ, ਉਹ ਵੀ ਮੈਂ ਵੇਖ ਲੈਂਦੀ ਹਾਂ।
ਹਾਏ ਹਾਏ, ਇੱਕ ਬੰਨੇ ਕਹਿਣ ਡਈ ਆ ਵੀ ਮੇਰੀ ਮੰਮੀ ਨੀ ਗੀ ਠੀਕ, ਜੇ ਮੈਂ ਕਿਹਾ ਵਾ ਵੀ ਜਾ ਕੇ ਪਤਾ ਲੈ ਆ, ਅਸੀਂ ਬਾਅਦ ਚ ਚੱਲ ਜਾਂਗੇ ਤੇ ਰਹਿਣ ਫੇਰ ਚੱਲ ਜੀ। ਆਂਦੀ ਆ ਮਾਮਾ ਨੀ ਠੀਕ, ਮੰਮੀ ਉੱਥੇ ਗਈ ਆ। ਭਲਾ ਬੰਦਾ ਆਪ ਨਾ ਠੀਕ ਹੋਵੇ ਤੇ ਗਾਂਹ ਕਿੱਧਰ ਜਾਣਾ ਹੁੰਦਾ ਵਾ? ਮੈਨੂੰ ਤੇ ਨਾ ਇਹਦੀਆਂ ਗੱਲਾਂ ਸੱਚ ਜਿਹੀਆਂ ਨਹੀਂ ਲੱਗਦੀਆਂ, ਝੂਠ ਬੋਲਦੀ ਆ ਲੱਗਦਾ। ਚੱਲ ਕੋਈ ਗੱਲ ਨਹੀਂ, ਪਤਾ ਲੱਗ ਹੀ ਜਾਣਾ ਵਾ, ਝੂਠ ਜਿਹੜਾ ਵਾ ਨਾ ਜ਼ਿਆਦਾ ਚਿਰ ਛੁਪਿਆ ਨਹੀਂ ਰਹਿੰਦਾ ਹੁੰਦਾ।
ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨੇ ਵਾਲ ਵੀ ਕਰਵਾ ਲਏ ਆ ਉੱਥੇ ਜਾ ਕੇ, ਘੱਟੋ ਘੱਟ 5-6 ਹਜ਼ਾਰ ਰੁਪਈਆ ਲੱਗਦਾ ਉਹਨਾਂ ਦੇ, ਇੰਨੇ ਸਸਤੇ ਤਾਂ ਹੋ ਨਹੀਂ ਜਾਂਦੇ।
ਕੀ ਡਈ ਆ ਕੱਲੀ ਗੱਲਾਂ ਕਰਨ?
ਕੁਛ ਨਹੀਂ, ਗੱਲ ਕੀ ਕਰਨੀ ਆ, ਉਹ ਮੰਮੀ ਡੇ ਹੀ ਕਹਿਣ ਵੀ ਸੰਦੀਪ ਦਾ ਆਇਆ ਸੀ ਫੋਨ ਤੇ ਉਹਨੇ ਖਰੇ ਵਾਲ ਕਰਵਾਏ ਆ।
ਹੂੰ। ਆਹੋ। ਅੱਛਾ।
ਆਹੋ, ਤੇ ਉਹ ਮੰਮੀ ਡੇ ਮੈਨੂੰ ਦੱਸਣ ਦੇ ਸੀ, ਤੇ ਵੇਖ ਲਓ ਕਿੰਨੀ ਕਿਸਮਤ ਤੇਜ਼ ਵਾ ਨਾ। ਇਹ ਆ ਵੀ ਚੱਲ ਆਪਣੇ ਸੌਖੇ ਘਰ ਵਾ, ਜਿੱਦਾਂ ਦੀਆਂ ਮਰਜ਼ੀ ਆਪਣੀਆਂ ਰੀਝਾਂ ਪੂਰੀਆਂ ਡਈ ਆ ਕਰਨ, ਤੇ ਚਲੋ ਇਹੋ ਕੋਈ ਹੁੰਦਾ ਵਾ। ਚੱਲ ਇੱਥੇ ਵਿਚਾਰੀ ਕਹਿੰਦੀ ਹੁੰਦੀ ਸੀ, ਚਲੋ ਕੁਆਰੇ ਹੁੰਦਿਆਂ ਨਾ ਗੱਲ ਹੋਰ ਹੁੰਦੀ ਆ, ਤੇ ਜਦੋਂ ਬੰਦਾ ਵਿਆਹਿਆ ਜਾਂਦਾ ਵਾ ਨਾ, ਫਿਰ ਆਪਣੇ ਘਰ ਬੰਦਾ ਜੋ ਮਰਜ਼ੀ ਕਰੇ, ਕਿਉਂਕਿ ਅਗਲੇ ਦੀ ਮਰਜ਼ੀ ਆ ਨਾ।
ਆਹੋ।
ਚੱਲ ਇਹ ਵੀ ਵਧੀਆ ਵਾ, ਉਹਦੀਆਂ ਸਾਰੀਆਂ ਡਿਮਾਂਡਾਂ ਪੂਰੀਆਂ ਕਰਨ ਦਿਆ ਵਾ।
ਉਹ ਚੱਲ ਸੌਖੇ ਘਰ ਚਲ ਗਈ ਆ, ਸਾਨੂੰ ਹੋਰ ਕੀ ਚਾਹੀਦਾ ਵਾ? ਜਿਹੜੀਆਂ ਮਰਜ਼ੀ ਰੀਝਾਂ ਪੂਰੀਆਂ ਕਰੇ ਹੁਣ ਆਪਣੀਆਂ।
ਉਹੋ ਹੀ ਨਾ।
ਹਨਾ।
ਬਾਕੀ ਚਲੋ ਵਧੀਆ ਗੱਲ ਵਾ, ਇਹੋ ਹੀ ਸਾਨੂੰ ਚਾਹੀਦਾ ਸੀ ਕਿ ਕੁੜੀ ਆਪਣੇ ਘਰ ਵਧੀਆ ਰਵੇ, ਉਹ ਚਲੋ ਸਭ ਕੁਝ ਠੀਕ ਵਾ। ਹੋਰ ਦੱਸੋ ਕੀ ਚਾਹੀਦਾ ਵਾ ਨਾ।
ਤੂੰ ਮੇਰੀ ਗੱਲ ਸੁਣ, ਤੂੰ ਉਹਨਾਂ ਨੂੰ ਪੁੱਛਣਾ ਸੀ ਵੀ ਕਿੱਦਾਂ ਲੈਣ ਲੂਣ ਆਈਏ।
ਲੈਣ ਦਾ ਸਗੋਂ ਮੰਮੀ ਵੀ ਡਈ ਸੀ ਸਲਾਹ ਕਰਨ, ਤੇ ਮੰਮੀ ਡਈ ਕਹਿਣ ਵੀ ਜਿਹੜੇ ਕੱਪੜੇ ਕੁਪੜੇ ਲਿਆਉਣ ਵਾਲੇ ਆ ਤੇ ਜਾ ਕੇ ਤੇ ਲੈ ਆਈਏ।
ਹੂੰ। ਆਹੋ।
ਤੇ ਮੈਂ ਕਿਹਾ ਜੇ ਤੇ ਤੁਸੀਂ ਜਾਣਾ ਵਾ ਤੇ ਤੁਸੀਂ ਜਾ ਕੇ ਲੈ ਆਓ, ਡੈਡੀ ਜੀ ਨੂੰ ਲੈ ਆਇਓ ਨਾਲ, ਤੇ ਜੇ ਨਹੀਂ ਆ ਤੇ ਫਿਰ ਕੋਈ ਗੱਲ ਨਹੀਂ, ਆਪਾਂ ਲੈ ਆਵਾਂਗੇ, ਹੁਣ ਜਾਣਾ ਤੇ ਪੈਣਾ ਹੀ ਆ।
ਹੂੰ। ਉਹ ਡੈਡੀ ਮੈਨੂੰ ਕਹਿਣ ਡਿਆ ਸੀ ਨਾ ਕੱਲ ਵੀ ਉਹ ਰਿਸ਼ਤੇਦਾਰ ਖੜਨਾ ਵਾ ਕੋਈ ਨਾਲ ਕਿ ਜਾਂ ਕਿੱਦਾਂ?
ਨਹੀਂ ਨਹੀਂ, ਖੜਨਾ ਕਿਹਨੂੰ ਆ, ਖੜਨਾ ਨੀਗਾ ਕਿਸੇ ਨੂੰ ਵੀ ਨਾਲ ਹੈਗਾ।
ਉਹ ਮੈਂ ਤੇ ਡੈਡੀ ਨੂੰ ਆਖਿਆ ਸੀ ਕਿ ਤਿੰਨੇ ਚੌਵੇਂ ਜਾਣੇ ਉਹ ਆਏ ਸੀ ਤੇ ਸਾਰਾ ਟੱਬਰ ਅਸੀਂ ਚੱਲ ਜਾਂਦੇ ਹਾਂ, ਕੀ ਲੋੜ ਵਾ ਜ਼ਿਆਦਾ ਕਰਮੱਸ ਪਾਉਣ ਦੀ ਉੱਥੇ।
ਮੈਂ ਉਹੀ ਤੇ ਤੁਹਾਨੂੰ ਕਹਿਣ ਦੀ ਆ ਵੀ ਕਹਿਣਾ ਕੂਣਾ ਕਿਸੇ ਨੂੰ ਨੀਗਾ ਹੈਗਾ, ਜੇ ਜਾਣਾ ਵਾ ਤੇ ਆਪ ਹੀ ਜਾਣਾ ਵਾ।
ਹੂੰ। ਚੱਲ ਕੋਈ ਨਹੀਂ।
ਮੈਂ ਸੋ ਇਹੋ ਸਲਾਹ ਕਰਨ ਦੀ ਸੀ ਵੀ ਚੱਲ ਆਪਾਂ ਦੋਵੇਂ ਚੱਲ ਜਾਂਦੇ, ਲੈ ਕੇ ਹੀ ਆਉਣਾ ਸੀ।
ਉਹ ਨਹੀਂ ਨਹੀਂ, ਸਾਰਿਆਂ ਨੂੰ ਖੜਨਾ ਵਾ ਅਸੀਂ ਨਾਲ, ਦੱਸ।
ਚਲੋ ਕੋਈ ਨਹੀਂ ਆ, ਉਹ ਬਾਕੀ ਕਰਦੇ ਆ ਸਵੇਰੇ ਸਲਾਹ ਕੀ ਬਣਦਾ, ਸਵੇਰੇ ਜਾਣਾ ਕਿੱਦਣ ਜਾਣਾ ਵਾ।
ਚੱਲ ਮੈਂ ਵੇਖ ਲਾਂ ਕੰਮ ਧੰਦਾ ਤੇ ਕਰੋ ਕੰਮ ਧੰਦਾ ਤੁਸੀਂ।
ਚਲੋ ਠੀਕ ਆ।
ਕਿੱਡੇ ਖੁਸ਼ ਹੁੰਦੇ ਕਿ ਮੇਰੀ ਭੈਣ ਬੜੀ ਸੌਖੀ ਹੈ। ਕੋਈ ਨਹੀਂ, ਉਹ ਤੇ ਬਾਅਦ ਚ ਪਤੇ ਲੱਗਣੇ ਆ ਨਾ, ਜਦੋਂ ਰੋਇਆ ਕਰੂਗੀ ਨਾ ਇੱਥੇ ਆ ਕੇ, ਫਿਰ ਪਤਾ ਲੱਗਣਾ ਵਾ। ਮੈਨੂੰ ਤੇ ਇੱਕ ਗੱਲ ਦੀ ਸਮਝ ਨਹੀਂ ਲੱਗੀ ਕਿ ਉਹਨਾਂ ਵਾਲ ਕਿੱਦਾਂ ਕਰਵਾਤੇ ਆ, ਇੰਨੇ ਜੋਗੇ ਹੈਗੇ ਆ ਉਹ? ਉਦਾਂ ਤੇ ਕਹਿੰਦੇ ਸੀ ਕਿ ਨਹੀਂ, ਉਹ ਸਾਡੇ ਕੋਲ ਗੱਡੀ ਵੀ ਨਹੀਂ ਹੈਗੀ, ਉਹ ਵੀ ਨਹੀਂ ਹੈਗਾ, ਤੇ ਇੰਨੇ ਪੈਸੇ ਕੱਢ ਲਏ ਉਹਨਾਂ ਨੇ। ਚੱਲ ਜਾਨ ਖਾਂਦੀ ਹੋਊਗੀ ਉਹਨਾਂ ਦੀ ਤੇ ਕਰਾਤੇ ਹੋਣੇ ਆ।